ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਇਸ ਨਵੀਂ ਵੀਡੀਓ ਵਿੱਚ। ਇੱਕ ਵਾਰ ਕੀ ਹੁੰਦਾ ਭਾਈ, ਸੋਨਾ ਤੇ ਲੋਹਾ ਆਪਸ ਵਿੱਚ ਗੱਲਾਂ ਕਰਦੇ ਹੁੰਦੇ ਆ। ਗੱਲਾਂ ਕਰਦੇ ਕਰਦੇ ਸੋਨਾ ਲੋਹੇ ਨੂੰ ਕਹਿੰਦਾ ਕਹਿੰਦਾ ਜਦੋਂ ਮੈਨੂੰ ਸੁਨਿਆਰ ਕੁੱਟਦਾ ਗਾ, ਕਹਿੰਦਾ ਮੈਨੂੰ ਕੋਈ ਆਕਾਰ ਜਾਂ ਕੋਈ ਰੂਪ ਵਿੱਚ ਲੈ ਕੇ ਆਉਂਦਾ ਸੁਨਿਆਰ, ਕਹਿੰਦਾ ਮੈਂ ਉਦੋਂ ਚੁੱਪਚਾਪ ਉਹਦੀ ਕੁੱਟ ਨੂੰ ਬਰਦਾਸ਼ਤ ਕਰ ਲੈਂਦਾ। ਕਹਿੰਦਾ ਜਦੋਂ ਤੈਨੂੰ ਲੁਹਾਰ ਕੁੱਟਦਾ ਗਾ, ਕਹਿੰਦਾ ਤੂੰ ਇੰਨੀਆਂ ਚੀਕਾਂ ਕਾਹਤੋਂ ਮਾਰਦਾ ਗਾ, ਵੀ ਤੂੰ ਚੁੱਪਚਾਪ ਕਿਉਂ ਨਹੀਂ ਬਰਦਾਸ਼ਤ ਕਰਦਾ? ਤੇ ਉਹਦੀ ਇਹ ਗੱਲ ਤੇ ਲੋਹਾ ਜਵਾਬ ਦਿੰਦਾ, ਕਹਿੰਦਾ ਵੀ ਜਦੋਂ ਤੈਨੂੰ ਸੁਨਿਆਰ ਹਥੌੜੀ ਨਾਲ ਕੁੱਟਦਾ ਗਾ, ਉਹ ਹਥੌੜੀ ਕਹਿੰਦਾ ਲੋ- ਲੋਹੇ ਦੀ ਹੁੰਦੀ ਆ, ਕਹਿੰਦਾ ਉਹ ਤੇਰੀ ਕੁਛ ਨਹੀਂ ਲੱਗਦੀ ਹੁੰਦੀ, ਕਹਿੰਦਾ ਤਾਂ ਤੂੰ ਚੁੱਪਚਾਪ ਸਹੀ ਜਾਨਾ ਗਾ। ਤੇ ਕਹਿੰਦਾ ਜਦੋਂ ਮੈਨੂੰ ਲੁਹਾਰ ਉਸ ਹਥੌੜੀ ਨਾਲ, ਲੋਹੇ ਦੀ ਹਥੌੜੀ ਨਾਲ ਮੈਨੂੰ ਕੁੱਟਦਾ, ਕਹਿੰਦਾ ਮੈਨੂੰ ਬਹੁਤ ਦੁੱਖ ਹੁੰਦਾ, ਕਿਉਂਕਿ ਉਹ ਹਥੌੜੀ ਵੀ ਲੋਹੇ ਦੀ ਸੀ, ਕਹਿੰਦੇ ਮੈਂ ਵੀ ਲੋਹਾ। ਕਹਿੰਦਾ ਜਦੋਂ ਆਪਣਾ ਆਪਣੇ ਤੇ ਵਾਰ ਕਰਦਾ, ਕਹਿੰਦਾ ਉਦੋਂ ਦੁੱਖ ਉਹ ਜ਼ਿਆਦਾ ਚੁੱਭਦਾ, ਖੂਨ ਹੀ ਜਿਹੜਾ ਆਪਦਾ ਖੂਨ ਹੀ ਜਿਹੜਾ ਖੂਨ ਨੂੰ ਮਾਰੀ ਜਾਂਦਾ, ਗਦਾਰੀ ਕਰੀ ਜਾਂਦਾ। ਐਵੇਂ ਹੁੰਦਾ ਜਦੋਂ ਬੇਗਾਨਾ ਕੋਈ ਮਾਰਦਾ ਉਦੋਂ ਇੰਨਾ ਜ਼ਿਆਦਾ ਨਹੀਂ ਲੱਗਦਾ, ਬੰਦਾ ਭੁੱਲ ਜਾਂਦਾ ਉਸ ਗੱਲਾਂ ਨੂੰ। ਜਦੋਂ ਕੋਈ ਆਪਦਾ ਆਪਦੇ ਤੇ ਵਾਰ ਕਰਦਾ ਉਦੋਂ ਬਾਹਲਾ ਹੀ ਦੁੱਖ ਲੱਗਦਾ, ਉਦੋਂ ਬਾਹਲਾ ਹੀ। ਜਦੋਂ ਆਪਦਾ ਆਪਦੇ ਨੂੰ ਲੱਤਾਂ ਖਿੱਚੀ ਜਾਵੇ ਚੌਵੀ ਘੰਟੇ ਜਾਂ ਕੋਈ ਮਾੜਾ ਚੰਗਾ ਆਪਦੇ ਪ੍ਰਤੀ ਕਰਦਾ ਰਹੇ, ਉਦੋਂ ਬਾਹਲਾ ਹੀ ਦੁੱਖ ਹੁੰਦਾ। ਧੰਨਵਾਦ ਜੀ, ਕਿਵੇਂ ਲੱਗੀ ਇਹ ਸਟੋਰੀ ਦੱਸਿਓ ਜ਼ਰੂਰ ਤੇ ਲਾਈਕ ਸਬਸਕ੍ਰਾਈਬ ਕਰ ਦਿਓ।